ਹਾਂਜੀ, ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਹੈ ਜੀ ਜਿਹੜੀ ਆਪਣੀ ਉਹਨਾਂ ਵੀਰਾਂ ਲਈ ਆ ਜਿਨ੍ਹਾਂ ਨੇ ਬਹੁਤ ਆਪਣਾ ਰੁਪਈਆ ਖਰਾਬ ਕਰ ਲਿਆ, ਆਪਣੀ ਬਹੁਤ ਲੁੱਟ ਖਸੁੱਟ ਕਰਾ ਲਈ ਆ, ਕਿਉਂਕਿ ਮੇਰੇ ਕੋਲੇ ਇਸ ਤਰ੍ਹਾਂ ਦੇ ਬਹੁਤ ਸਾਰੇ ਪੇਸ਼ੈਂਟ ਆਉਂਦੇ ਨੇ ਕਿ ਮੈਂ ਕਿਸੇ ਵੀਰ ਦੀ ਦਵਾਈ ਤਿਆਰ ਕਰ ਰਿਹਾ ਸੀ ਤਾਂ ਮੈਨੂੰ ਇਹ ਦਿਮਾਗ ਦੇ ਵਿੱਚ ਆਇਆ ਵੀ ਇਸ ਤਰ੍ਹਾਂ ਦੇ ਹਜ਼ਾਰਾਂ ਵੀਰਾਂ ਨੂੰ ਜ਼ਰੂਰਤ ਆ, ਤਾਂ ਕਰਕੇ ਮੈਂ ਵੀਡੀਓ ਨੂੰ ਸ਼ੂਟ ਕਰਿਆ। ਨਹੀਂ ਮੈਂ ਇਸ ਤਰ੍ਹਾਂ ਦੀਆਂ ਆਪਣੇ ਚੈਨਲ ਤੇ ਕੋਈ ਜ਼ਿਆਦਾ ਵੀਡੀਓ ਨਹੀਂ ਪਾਉਂਦਾ ਹੁੰਦਾ, ਪਰ ਫਿਰ ਮੈਂ ਸੋਚਿਆ ਵੀ ਜੇ ਕਿਸੇ ਦਾ ਭਲਾ ਹੁੰਦਾ ਤਾਂ ਇਹ ਵੀਡੀਓ ਆਪਾਂ ਨੂੰ ਪਾ ਦੇਣੀ ਚਾਹੀਦੀ ਆ। ਇਹ ਆਪਾਂ ਅੱਜ ਦੀ ਜਿਹੜੀ ਵੀਡੀਓ ਹੈ ਮਰਦਾਨਾ ਤਾਕਤ ਤੇ ਆ, ਜਿਨ੍ਹਾਂ ਨੂੰ ਵੀਕਨੈਸ ਰਹਿੰਦੀ ਆ, ਸ਼ੁਕਰਾਣੂਆਂ ਦੀ ਕਮੀ ਰਹਿੰਦੀ ਆ। ਇਹ ਵਾਲੀਆਂ ਜਿਹੜੀਆਂ ਆਪਾਂ ਜੜੀ ਬੂਟੀਆਂ ਦੀ ਅੱਜ ਬਣਾ ਰਹੇ ਆ, ਦਵਾਈ ਤਿਆਰ ਕਰ ਰਹੇ ਆ, ਇਹ ਤੁਸੀਂ ਆਪਣੇ ਘਰ ਤਿਆਰ ਕਰ ਸਕਦੇ ਹੋ ਸਾਰੀਆਂ ਜੜੀ ਬੂਟੀਆਂ ਲਿਆ ਕੇ ਬਾਜ਼ਾਰ ਦੇ ਵਿੱਚੋਂ। ਇਹ ਆਪਾਂ ਸਾਰੀ ਡਿਟੇਲ ਦੇ ਵਿੱਚ ਦੱਸਾਂਗੇ ਕਿਹੜੀ ਜੜੀ ਬੂਟੀ ਕਿੰਨੀ ਪਾਉਣੀ ਆ ਤੇ ਉਹਦੇ ਤੁਹਾਨੂੰ ਫਾਇਦੇ ਕੀ ਕੀ ਹੋਣੇ ਨੇ। ਡਿਟੇਲ ਦੇ ਵਿੱਚ ਵੀਡੀਓ ਬਣਾਵਾਂਗੇ ਆਪਾਂ। ਇਹ ਸਾਰਾ ਉਹਨਾਂ ਜੜੀ ਬੂਟੀਆਂ ਦਾ ਪਾਊਡਰ ਬਣਾਇਆ ਹੋਇਆ ਜਿਹੜਾ ਤੁਸੀਂ ਦੇਖਦੇ ਹੋ। ਇਹ ਮੈਂ ਪਹਿਲਾਂ ਵੀਡੀਓ ਰਿਕਾਰਡ ਕਰਨੀ ਭੁੱਲ ਗਿਆ, ਕਿਉਂਕਿ ਨਹੀਂ ਤਾਂ ਮੈਂ ਤੁਹਾਨੂੰ ਸਾਰੀਆਂ ਜੜੀ ਬੂਟੀਆਂ ਦਿਖਾ ਦੇਣੀਆਂ ਸੀ। ਪਰ ਮੈਂ ਜਦੋਂ ਪਾਊਡਰ ਤਿਆਰ ਕਰ ਲਿਆ, ਉਸ ਤੋਂ ਬਾਅਦ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਆਈ ਵੀ ਨਹੀਂ ਹੋ ਸਕਦਾ ਕਿੰਨਿਆਂ ਲੋਕਾਂ ਦਾ ਇਹਦੇ ਨਾਲ ਭਲਾ ਹੋ ਜਾਵੇ, ਕਿਉਂਕਿ ਇਹ ਵਾਲਾ ਜਿਹੜਾ ਨੁਸਖਾ ਮੈਂ ਦੱਸਣ ਜਾ ਰਿਹਾ, ਇਹ ਮੈਂ ਹਜ਼ਾਰਾਂ ਮਰੀਜ਼ਾਂ ਨੂੰ ਇਹ ਨੁਸਖਾ ਵਰਤ ਚੁੱਕਿਆ ਤੇ ਸੌ ਪਰਸੈਂਟ ਰਿਜ਼ਲਟ ਆਉਂਦੇ ਆ ਇਹਦੇ। ਨੈਚੁਰਲ ਆ ਬਿਲਕੁਲ, ਕੋਈ ਵੀ ਇਹਦੇ ਵਿੱਚ ਮਾੜੀ ਚੀਜ਼ ਨਹੀਂ ਪਾਈ ਜਾਂਦੀ, ਸਾਰੀਆਂ ਵਧੀਆ ਟੌਪ ਦੀਆਂ ਜੜੀ ਬੂਟੀਆਂ ਪਾਈਆਂ ਜਾਂਦੀਆਂ ਨੇ। ਚਲੋ ਆਪਾਂ ਸ਼ੁਰੂ ਕਰਦੇ ਹਾਂ ਵੀ ਆਪਾਂ ਇਹਦੇ ਵਿੱਚ ਕੀ ਕੀ ਕਿਵੇਂ ਕਿਵੇਂ ਬਣਾਉਣਾ, ਸਾਰਾ ਡਿਟੇਲ ਦੇ ਵਿੱਚ ਤੁਹਾਨੂੰ ਦਿਖਾਇਆ ਗਿਆ। ਸਭ ਤੋਂ ਪਹਿਲਾਂ ਤਾਂ ਤੁਸੀਂ ਪੰਜ ਕਿਲੋ ਦੁੱਧ ਲੈਣਾ। ਦੁੱਧ ਗਾਂ ਦਾ ਹੋਣਾ ਚਾਹੀਦਾ, ਦੇਸੀ ਦਾ ਹੋਵੇ ਚਾਹੇ ਕਿਸੇ ਵੀ ਗਾਂ ਦਾ ਹੋਵੇ। ਦੇਸੀ ਗਾਂ ਦਾ ਮਿਲਦੇ ਜ਼ਿਆਦਾ ਵਧੀਆ, ਪਰ ਜੇ ਤੁਹਾਨੂੰ ਨਹੀਂ ਵੀ ਮਿਲਦਾ ਤਾਂ ਤੁਸੀਂ ਨਾਰਮਲ ਗਾਂ ਦਾ ਵੀ ਵਰਤ ਸਕਦੇ ਹੋ ਦੁੱਧ। ਉਹਦੇ ਵਿੱਚ ਫਿਰ ਤੁਸੀਂ ਜਿੰਨੀਆਂ ਜੜੀ ਬੂਟੀਆਂ ਦਾ ਪਾਊਡਰ ਬਣਾਉਣਾ, ਉਹ ਸਾਰਾ ਪਾਊਡਰ ਜਦੋਂ ਦੁੱਧ ਨੂੰ ਚੰਗੀ ਉਬਾਲੀ ਆ ਗਈ, ਪੰਜ ਸੱਤ ਮਿੰਟ ਦੁੱਧ ਰਿੱਝ ਗਿਆ, ਉਹਦੇ ਵਿੱਚ ਸਾਰਾ ਪਾਊਡਰ ਤੁਸੀਂ ਜਿੰਨੀਆਂ ਜੜੀ ਬੂਟੀਆਂ ਦਾ ਵਾ ਸਾਰਾ ਪਾ ਦੇਣਾ। ਤੇ ਹੁਣ ਮੈਂ ਤੁਹਾਨੂੰ ਨਾਲ ਦੀ ਨਾਲ ਦੇਖੀ ਚੱਲੋ ਤੁਸੀਂ, ਦਵਾਈ ਤੁਹਾਡੇ ਸਾਹਮਣੇ ਬਣੀ ਜਾਂਦੀ ਆ ਵੀ ਆਪਾਂ ਪਾਊਡਰ ਕਿਵੇਂ ਪਾਇਆ, ਕਿਵੇਂ ਘੋਲ ਰਹੇ ਆ ਉਹਨੂੰ, ਉਹ ਤੁਸੀਂ ਦੇਖੀ ਚੱਲੋ ਕਿਵੇਂ ਤਿਆਰ ਹੋ ਰਿਹਾ। ਪਰ ਮੈਂ ਤੁਹਾਨੂੰ ਨਾਲ ਦੀ ਨਾਲ ਇਹ ਦੱਸੀ ਜਾਂਦਾ ਵੀ ਆਪਾਂ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਜੜੀ ਬੂਟੀਆਂ ਪਾਈਆਂ ਨੇ ਤੇ ਉਹਦੇ ਫਾਇਦੇ ਕੀ ਕੀ ਨੇ। ਮੋਟੇ-ਮੋਟੇ ਮੈਂ ਤੁਹਾਨੂੰ ਫਾਇਦੇ ਵੀ ਗਿਣਾਉਣਾ ਤਾਂ ਜੋ ਤੁਹਾਨੂੰ ਪਤਾ ਲੱਗੇ। ਇਹ ਜਿਵੇਂ ਜਿੰਮ ਵਾਲੇ ਵੀਰ ਨੇ ਉਹ ਵੀ ਇਹਨੂੰ ਵਰਤਣ, ਜਿਹੜੇ ਪਹਿਲਵਾਨ ਵੀਰ ਨੇ ਉਹਨਾਂ ਵਾਸਤੇ ਬਹੁਤ ਚੰਗੀ ਆ, ਤੇ ਜਿਹੜੇ ਖਿਡਾਰੀ ਵੀਰ ਨੇ ਉਹਨਾਂ ਵਾਸਤੇ ਵੀ ਬਹੁਤ ਜ਼ਿਆਦਾ ਵਧੀਆ, ਕਿਉਂਕਿ ਇਹ ਸਰੀਰ ਦੇ ਵਿੱਚ ਤਾਕਤ ਪੈਦਾ ਕਰਦਾ, ਸੱਤਵੀਂ ਧਾਤੂ ਨੂੰ ਪੈਦਾ ਕਰਦਾ। ਉਹਦੇ ਨਾਲ ਤੁਹਾਡਾ ਜਿਹੜਾ ਸਰੀਰ ਆ ਤਾਕਤਵਰ ਬਣਦਾ ਤੇ ਤੁਹਾਨੂੰ ਥਕਾਵਟ ਘੱਟ ਹੁੰਦੀ ਆ। ਅਸਲ ਦੇ ਵਿੱਚ ਮਰਦਾਨਾ ਤਾਕਤ ਹੁੰਦੀ ਹੈ ਜਿਹੜੀ ਤੁਹਾਡੀ ਇਸੇ 'ਚ ਹੀ ਹੁੰਦੀ ਆ ਵੀ ਸੱਤਵੀਂ ਧਾਤੂ ਤੁਹਾਡੇ ਸਰੀਰ ਦੇ ਵਿੱਚ ਤਿਆਰ ਹੋਣੀ ਚਾਹੀਦੀ ਹੈ ਨੈਚੁਰਲ ਤਰੀਕੇ ਨਾਲ, ਨਾ ਕਿ ਕੈਮੀਕਲ ਜਾਂ ਗੋਲੀਆਂ ਕੈਪਸੂਲਾਂ ਨਾਲ ਨਹੀਂ, ਕੁਦਰਤੀ ਤਰੀਕੇ ਨਾਲ। ਇਹ 'ਚ ਸਮਾਂ ਜ਼ਰੂਰ ਲੱਗਦਾ ਪਰ ਤੁਹਾਨੂੰ ਰਿਜ਼ਲਟ ਸੌ ਪਰਸੈਂਟ ਮਿਲਦੇ ਨੇ। ਉਹ ਵੀ ਦੱਸਾਂਗੇ ਤੁਸੀਂ ਕਿੰਨਾ ਟਾਈਮ ਇਹਨੂੰ ਖਾਣਾ, ਕਿੰਨੀ ਖਾਣਾ, ਸਾਰੀ ਡਿਟੇਲ ਦੇ ਵਿੱਚ। ਆਪਾਂ ਇਸ ਤਰ੍ਹਾਂ ਬਣਾਉਂਦੇ ਆ ਇਹਨੂੰ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਨਾ ਕੜਾਹੀ ਦੇ ਵਿੱਚ ਬਣਦੀ, ਤੇ ਇਸੇ ਤਰ੍ਹਾਂ ਬਣਨਾ ਇਹਨੇ। ਹੁਣ ਆਪਾਂ ਤੁਹਾਨੂੰ ਮੋਟਾ-ਮੋਟਾ ਜੜੀ ਬੂਟੀਆਂ ਬਾਰੇ ਗਿਣਾਉਂਦੇ ਹਾਂ।
ਸਭ ਤੋਂ ਪਹਿਲੀ ਜੜੀ ਬੂਟੀ ਤੁਸੀਂ ਲੈਣੀ ਹੈ ਜੀ ਤਾਲ ਮਖਾਣਾ। ਤਾਲ ਮਖਾਣੇ ਦੇ ਫਾਇਦਾ ਕੀ ਹੁੰਦਾ? ਇਹ ਤਾਕਤ ਨੂੰ ਵਧਾਉਂਦਾ, ਸ਼ਕਤੀ ਨੂੰ ਵਧਾਉਂਦਾ, ਸੈਕਸੁਅਲ ਵੀਕਨੈਸ ਹੁੰਦੀ ਜਿਹੜੀ ਤੁਹਾਡੀ, ਉਹਨੂੰ ਠੀਕ ਕਰਦਾ, ਗੁਰਦਿਆਂ ਨੂੰ ਠੀਕ ਕਰਦਾ ਤੇ ਪਿਸ਼ਾਬ ਦੀਆਂ ਜਿੰਨੀਆਂ ਬਿਮਾਰੀਆਂ ਹੁੰਦੀਆਂ ਉਹਨਾਂ ਨੂੰ ਠੀਕ ਕਰਦਾ, ਮਨੁੱਖੀ ਸਰੀਰ ਨੂੰ ਐਨਰਜੀ ਦਿੰਦਾ ਤੇ ਹੱਡੀਆਂ ਤੇ ਮਾਸਪੇਸ਼ੀਆਂ ਦੇ ਵਿੱਚ ਤਾਕਤ ਬਹੁਤ ਵਧਾਉਂਦਾ ਇਹ, ਤੇ ਸਤੰਭਨ ਦਾ ਕੰਮ ਕਰਦਾ ਇਹ। ਤੇ ਦੂਸਰੀ ਹੁੰਦੀ ਆ ਸਫੇਦ ਮੂਸਲੀ। ਇਹ ਕੁਦਰਤੀ ਟੌਨਿਕ ਹੁੰਦਾ, ਇਹ ਵੀ ਤੁਹਾਡਾ ਜਿਹੜਾ ਟੈਸਟੋਸਟੇਰੋਨ ਹਾਰਮੋਨ ਹੁੰਦਾ ਉਹਨੂੰ ਵਧਾਉਂਦਾ ਤੇ ਸ਼ੁਕਰਾਣੂਆਂ ਦੀ ਗੁਣਵੱਤਾ ਨੂੰ ਵਧਾਉਂਦਾ। ਵੱਡੀ ਗੱਲ ਇਮਿਊਨਿਟੀ ਨੂੰ ਵਧਾਉਂਦਾ ਤੁਹਾਡੀ ਨੂੰ। ਜੇ ਤੁਹਾਨੂੰ ਡਾਇਬਟੀਜ਼ ਹੋ ਰਹੀ ਆ, ਉਹ ਵੀ ਇਹ ਵਰਤ ਸਕਦੇ ਆ, ਉਹਨੂੰ ਵੀ ਇਹ ਕੰਟਰੋਲ ਕਰਦਾ। ਤੇ ਤੀਸਰੀ ਜੜੀ ਬੂਟੀ ਹੁੰਦੀ ਹੈ ਜਿਹੜੀ, ਉਹ ਹੁੰਦੀ ਹੈ ਸਤਾਵਰੀ। ਸਤਾਵਰੀ ਤੁਸੀਂ ਲੈਣੀ ਆ ਪੀਲੀ, ਜਿਸ ਤਰ੍ਹਾਂ ਦੀ ਮੈਂ ਦਿਖਾ ਰਿਹਾ ਵੀਡੀਓ ਦੇ ਵਿੱਚ ਤੁਹਾਨੂੰ, ਇਸ ਤਰ੍ਹਾਂ ਦੀ ਤੁਸੀਂ ਪੀਲੀ ਸਤਾਵਰੀ ਲੈਣੀ ਹੁੰਦੀ ਆ। ਤੇ ਪੀਲੀ ਸਤਾਵਰੀ ਤੁਸੀਂ ਕਿੰਨੀ ਉਹਦੇ ਉਹਦਾ ਫਾਇਦੇ ਕੀ ਕੀ ਹੁੰਦੇ ਨੇ? ਸਟ੍ਰੈਸ ਨੂੰ ਘਟਾਉਂਦੀ ਹੈ ਇੱਕ ਤਾਂ ਉਹ, ਤੁਹਾਡੇ ਹਾਜ਼ਮੇ ਨੂੰ ਠੀਕ ਕਰਦੀ ਆ ਤੇ ਤੁਹਾਡਾ ਇਮਿਊਨਿਟੀ ਸਿਸਟਮ ਹੁੰਦਾ ਜਿਹੜਾ, ਉਹਨੂੰ ਵੀ ਸਟਰੋਂਗ ਕਰਦੀ ਆ ਉਹ। ਤੇ ਇਹ ਨਾਲ ਦੀ ਨਾਲ ਤੁਸੀਂ ਵੀਡੀਓ ਵੀ ਦੇਖੀ ਚੱਲੋ। ਜਦੋਂ ਆਪਾਂ ਇਹ ਸਾਰੀਆਂ ਜੜੀ ਬੂਟੀਆਂ ਦੇ ਪਾਊਡਰ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਬਣ ਗਿਆ, ਜਿਵੇਂ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਫਿਰ ਇਹਦੇ ਵਿੱਚ ਆਪਾਂ ਘਿਓ ਪਾਉਂਦੇ ਆ ਜ਼ਰੂਰਤ ਅਨੁਸਾਰ, ਅੱਧਾ ਕਿਲੋ, ਪੌਣਾ ਕਿਲੋ, ਜਿੰਨਾ ਤੁਹਾਡਾ ਪਾਊਡਰ ਹੋਊਗਾ ਉਸੇ ਅਨੁਸਾਰ, ਤੇ ਉਹਨੂੰ ਫਿਰ ਇਸ ਤਰ੍ਹਾਂ ਹਿਲਾਉਂਦੇ ਜਾਣਾ ਤੁਸੀਂ। ਤੇ ਇਸ ਤੋਂ ਇਲਾਵਾ ਆਪਾਂ ਅੱਗੇ ਗੱਲ ਕਰਦੇ ਹਾਂ ਵੀ ਕੀ ਪਾਉਣਾ ਤੁਸੀਂ। ਕਾਲੀ ਮੂਸਲੀ ਹੁੰਦੀ ਆ, ਇਹ ਵੀ ਸਰੀਰ ਦੀ ਤਾਕਤ ਵਧਾਉਂਦੀ ਆ, ਜਿਨਸੀ ਕਮਜ਼ੋਰੀ ਹੁੰਦੀ ਆ ਜਿੰਨੀ ਵੀ ਤੁਹਾਡੀ ਉਹਨੂੰ ਠੀਕ ਕਰਦੀ ਆ, ਹਾਜ਼ਮੇ ਨੂੰ ਠੀਕ ਕਰਦੀ ਆ, ਖੂਨ ਦੀ ਕਮੀ ਨੂੰ ਵੀ ਪੂਰਾ ਕਰਦਾ ਇਹ, ਸਰੀਰ ਦੇ ਵਿੱਚ ਗਰਮੀ ਤੇ ਐਨਰਜੀ ਨੂੰ ਪੈਦਾ ਕਰਦਾ ਇਹ। ਇਸ ਤੋਂ ਅੱਗੇ ਦੀ ਜਿਹੜੀ ਜੜੀ ਬੂਟੀ ਆ, ਇਹ ਬਹੁਤ ਜ਼ਿਆਦਾ ਵਧੀਆ ਬੜੀ ਜੜੀ ਬੂਟੀ ਹੁੰਦੀ ਆ। ਇਹ ਤਵਾਸੀਰ ਹੁੰਦੀ ਆ, ਇਹਨੂੰ ਬੰਸਲੋਚਨ ਵੀ ਕਹਿ ਦਿੰਦੇ ਆਪਾਂ। ਇਹਦੇ ਫਾਇਦੇ ਕੀ ਹੁੰਦੇ? ਇੱਕ ਤਾਂ ਇਹ ਤੁਹਾਡਾ ਖੂਨ ਆ ਜਿਹੜਾ ਉਹਨੂੰ ਵਧਾਉਂਦਾ, ਖੂਨ ਨੂੰ ਵਧੀਆ ਤਿਆਰ ਕਰਦਾ, ਹੱਡੀਆਂ ਨੂੰ ਬਹੁਤ ਮਜ਼ਬੂਤ ਕਰਦਾ, ਹੱਡੀਆਂ 'ਚ ਜਾਨ ਪਾ ਆਉਂਦਾ ਇਹ। ਇਹ ਕੈਲਸ਼ੀਅਮ ਦਾ ਸਰੋਤ ਹੁੰਦਾ ਇਹ, ਤੇ ਜਿਹੜੇ ਤੁਹਾਡੇ ਸ਼ੁਕਰਾਣੂ ਹੁੰਦੇ ਆ ਉਹਨਾਂ ਨੂੰ ਵੀ ਵਧਾਉਂਦਾ ਇਹ, ਕਿਉਂਕਿ ਤੇ ਇਸ ਤੋਂ ਬਿਨਾਂ ਸਰੀਰ ਨੂੰ ਠੀਕ ਕਰਦਾ, ਹਾਜ਼ਮੇ ਨੂੰ ਵੀ ਤੁਹਾਡੇ ਨੂੰ ਠੀਕ ਕਰਦਾ, ਕਿਉਂਕਿ ਹਾਜ਼ਮੇ ਦਾ ਬਹੁਤ ਵੱਡਾ ਰੋਲ ਹੁੰਦਾ ਇਹਦੇ ਵਿੱਚ। ਤੇ ਇਹਦਾ ਮੈਂ ਤੁਹਾਨੂੰ ਹੋਰ ਦੱਸਦਾ ਇੱਕ ਫਾਇਦਾ ਇਹ ਆ ਵੀ ਤੁਹਾਡਾ ਜਿਹੜੀ ਥਕਾਵਟ ਆ ਸਰੀਰ ਦੀ, ਉਹ ਤੁਹਾਨੂੰ ਬਿਲਕੁਲ ਹੀ ਨਹੀਂ ਹੁੰਦੀ ਇਹਦੇ ਨਾਲ, ਥਕਾਵਟ ਹੋਣੋਂ ਹਟ ਜਾਂਦੀ ਆ। ਗੋਖਰੂ ਆ ਗਿਆ ਇਸ ਤੋਂ ਅੱਗੇ ਦੀ ਜੜੀ ਬੂਟੀ। ਗੋਖਰੂ ਤਾਂ ਜਿੰਨਾ ਵੀ ਆਪਾਂ ਕਹਿ ਲਈਏ ਵੀ ਜਿੰਨਾ ਸਰੀਰ ਦੇ ਵਿੱਚ ਜਿੰਨੀ ਗੰਦਗੀ ਆ, ਉਹ ਸਾਰੀ ਸਰੀਰ ਦੀ ਗੰਦਗੀ ਨੂੰ ਕੱਢਦਾ ਤੇ ਦਿਲ ਨੂੰ ਤੇ ਕਿਡਨੀ ਵਾਸਤੇ ਬਹੁਤ ਚੰਗਾ ਵਾ ਗੋਖਰੂ, ਜਿਵੇਂ ਆਪਾਂ ਭਖੜਾ ਵੀ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ ਇਹਨੂੰ। ਤੇ ਬੀਪੀ ਨੂੰ ਵੀ ਇਹ ਠੀਕ ਕਰਦਾ, ਕੰਟਰੋਲ ਕਰਦਾ ਬੀਪੀ ਨੂੰ ਤੁਹਾਡੇ ਨੂੰ, ਖੂਨ ਨੂੰ ਸਾਫ਼ ਕਰਦਾ, ਖੂਨ ਨੂੰ ਸੰਘਣਾ ਨਹੀਂ ਹੋਣ ਦਿੰਦਾ। ਇਸ ਤੋਂ ਅੱਗੇ ਦੀ ਜਿਹੜੀ ਆ ਗਈ ਜੜੀ ਬੂਟੀ, ਇਹ ਆ ਗਈ ਸਾਲਮ ਮਿਸਰੀ। ਸਾਲਮ ਮਿਸਰੀ ਹੁੰਦੀ ਹੈ ਜਿਹੜੀ, ਇਹ ਸਰੀਰ ਦੇ ਵਿੱਚ ਐਨਰਜੀ ਨੂੰ ਬੂਸਟ ਕਰਦੀ ਆ, ਤੁਹਾਡਾ ਜਿਹੜਾ ਟੈਸਟੋਸਟੇਰੋਨ ਹਾਰਮੋਨ ਆ ਉਹਨੂੰ ਵੀ ਵਧਾਉਂਦੀ ਆ, ਜਿਨਸੀ ਤਾਕਤ ਨੂੰ ਵਧਾਉਂਦੀ ਆ, ਖੂਨ ਦੀ ਸਫਾਈ ਕਰਦੀ ਆ, ਸਰੀਰ ਨੂੰ ਤਾਜ਼ਗੀ ਦਿੰਦੀ ਆ ਇਹ। ਸਾਲਮ ਪੰਜਾ ਤਾਂ ਹਰ ਕਿਸੇ ਨੂੰ ਪਤਾ, ਸਾਲਮ ਪੰਜਾ ਵੀ ਵਰਤਿਆ ਜਾਂਦਾ। ਤੇ ਇੱਧਰ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਦੱਸਦਾ ਵੀ ਇਹਦੇ ਵਿੱਚ ਜਿਵੇਂ ਹੁਣ ਆਪਾਂ ਇਹ ਸਾਰਾ ਤਿਆਰ ਕਰਤਾ ਸੀਗਾ ਨਾ, ਇਹਦੇ ਵਿੱਚ ਤੁਸੀਂ ਕੀ ਕਰਨਾ ਹੁੰਦਾ, ਉਸ ਤੋਂ ਬਾਅਦ ਤੁਸੀਂ ਆਪਣੀ ਜ਼ਰੂਰਤ ਅਨੁਸਾਰ ਧਾਗਾ ਮਿਸਰੀ ਪਾਉਣੀ ਹੁੰਦੀ ਹੈ। ਧਾਗਾ ਮਿਸਰੀ ਦਾ ਪਾਊਡਰ ਬਣਾ ਲੈਣਾ ਤੁਸੀਂ।
ਜਿੰਨਾ ਕੁ ਤੁਹਾਨੂੰ ਮਿੱਠਾ ਚਾਹੀਦਾ। ਜੇ ਤਾਂ ਸ਼ੂਗਰ ਦਾ ਪੇਸ਼ੈਂਟ ਆ ਕੋਈ, ਫਿਰ ਤਾਂ ਉਹ ਬਿਲਕੁਲ ਇਹਦੇ ਵਿੱਚ ਧਾਗਾ ਮਿਸਰੀ ਨਾ ਪਾਵੇ, ਉਹ ਧਾਗਾ ਮਿਸਰੀ ਤੋਂ ਬਿਨਾਂ ਵੀ ਰੱਖ ਸਕਦਾ ਇਹਨੂੰ। ਪਰ ਜਿਹੜੇ ਜਿਹੜਾ ਸ਼ੂਗਰ ਦਾ ਪੇਸ਼ੈਂਟ ਨਹੀਂ, ਉਹਨਾਂ ਨੇ ਇਹਦੇ ਵਿੱਚ ਧਾਗਾ ਮਿਸਰੀ ਜ਼ਰੂਰ ਪਾਉਣੀ ਆ, ਕਿਉਂਕਿ ਇਹਦੇ ਵਿੱਚ ਵੀ ਬਹੁਤ ਸਾਰੇ ਗੁਣ ਹੁੰਦੇ ਆ, ਸਰੀਰ ਨੂੰ ਠੰਡਕ ਦਿੰਦੀ ਆ ਇਹ। ਤਾਂ ਧਾਗਾ ਮਿਸਰੀ ਤੁਸੀਂ ਜ਼ਰੂਰਤ ਅਨੁਸਾਰ ਪਾਉਣੀ ਆ, ਜਿੰਨੀ ਤੁਹਾਨੂੰ ਜ਼ਰੂਰਤ ਆ। ਤੇ ਉਸ ਤੋਂ ਬਾਅਦ ਫੇਰ ਇਹਨੂੰ ਤੁਸੀਂ ਸੇਕ ਲਵਾਉਣਾ। ਤੇ ਇਸ ਤੋਂ ਅੱਗੇ ਆਪਾਂ ਹੁਣ ਗੱਲ ਕਰਦੇ ਹਾਂ ਵੀ ਜੋੜਾਂ ਦੇ ਦਰਦਾਂ ਨੂੰ ਵੀ ਸਾਲਮ ਜਿਹੜਾ ਹੁੰਦਾ ਸਾਲਮ ਪੰਜਾ ਠੀਕ ਕਰਦਾ, ਸਰੀਰ ਦੀ ਕਮਜ਼ੋਰੀ ਨੂੰ ਦੂਰ ਕਰਦਾ, ਗਰਮੀ ਜੇ ਵੱਧਦੀ ਆ ਉਹਨੂੰ ਵੀ ਠੀਕ ਕਰਦਾ। ਤੇ ਇਸ ਤੋਂ ਅੱਗੇ ਆ ਗਿਆ ਅਸਵਗੰਧਾ। ਅਸਵਗੰਧਾ, ਅਸਵ ਕਿਹਾ ਜਾਂਦਾ ਘੋੜੇ ਨੂੰ, ਘੋੜੇ ਵਰਗੀ ਪਾਵਰ ਦੇਣ ਵਾਲਾ। ਇਹ ਸਭ ਤੋਂ ਵਧੀਆ ਚੀਜ਼ ਆ, ਤੁਹਾਡਾ ਜਿਹੜਾ ਸਟ੍ਰੈਸ ਹੁੰਦਾ ਦਿਮਾਗ ਤੇ ਉਹਨੂੰ ਘਟਾਉਂਦਾ, ਤੁਹਾਡੀ ਨੀਂਦ ਨੂੰ ਵੀ ਠੀਕ ਕਰਦਾ। ਹੁਣ ਇਹਦੇ ਵਿੱਚ ਹੁੰਦਾ ਕੀ ਆ, ਜਦੋਂ ਤੁਹਾਨੂੰ ਨਾ ਸਟ੍ਰੈਸ ਹੋਵੇ, ਜ਼ਿਆਦਾ ਤਣਾਅ ਰਹਿੰਦਾ ਹੋਵੇ, ਖਾਣਾ ਪੀਣਾ ਤੁਹਾਡਾ ਠੀਕ ਨਾ ਹੋਵੇ, ਨੀਂਦ ਘੱਟ ਆਉਂਦੀ ਹੋਵੇ, ਜ਼ਿਆਦਾ ਦਵਾਈਆਂ ਵਰਤੀਆਂ ਹੋਣ, ਸ਼ਰਾਬ ਦਾ ਸੇਵਨ ਕਰਦੇ ਹੋਵੋ ਤੁਸੀਂ, ਹਾਰਮੋਨ ਤੁਹਾਡੇ ਗੜਬੜ ਹੋਏ ਹੋਣ, ਇਹ ਸਾਰੀਆਂ ਚੀਜ਼ਾਂ ਨੂੰ ਬੈਲੈਂਸ ਕਰਦਾ, ਕਿਉਂਕਿ ਇਹੀ ਚੀਜ਼ਾਂ ਸਾਰੀਆਂ ਨੇ ਜਿਹੜੀਆਂ ਤੁਹਾਡੀ ਮਰਦਾਨਾ ਤਾਕਤ ਨੂੰ ਘਟਾਉਂਦੀਆਂ ਨੇ। ਤੇ ਇਹਦੇ ਵਿੱਚ ਹੁਣ ਇਹ ਸਟ੍ਰੈਸ ਨੂੰ ਵੀ ਅਸ਼ਵਗੰਧਾ ਠੀਕ ਕਰਦਾ, ਜਿਹੜੀ ਤੁਹਾਡੀ ਨੀਂਦ ਆ ਉਹਦੇ ਵਿੱਚ ਵੀ ਸੁਧਾਰ ਕਰਦਾ, ਨੀਂਦ ਵੀ ਵਧੀਆ ਆਉਣ ਲੱਗਦੀ ਹੈ ਤੁਹਾਨੂੰ, ਐਨਰਜੀ ਵੀ ਵਧਾਉਂਦਾ, ਦਿਮਾਗ ਦੀ ਯਾਦ ਸ਼ਕਤੀ ਹੈ ਜਿਹੜੀ ਉਹਨੂੰ ਵੀ ਠੀਕ ਕਰਦਾ, ਜਿਸਮ ਦੀ ਕਮਜ਼ੋਰੀ, ਜਿਨਸੀ ਕਮਜ਼ੋਰੀ ਜਿੰਨੀ ਹੁੰਦੀ ਆ ਉਹਨੂੰ ਵੀ ਠੀਕ ਕਰਦਾ ਇਹ। ਇਹਦੇ ਬਹੁਤ ਸਾਰੇ ਹੋਰ ਵੀ ਫਾਇਦੇ ਨੇ। ਆਪਾਂ ਅੱਗੇ ਦੀ ਗੱਲ ਕਰਦੇ ਹਾਂ ਮਲੱਠੀ ਦੀ। ਜਿਹੜੀ ਮਲੱਠੀ ਹੁੰਦੀ ਆ, ਮਲੱਠੀ ਦਾ ਕੰਮ ਕੀ ਹੁੰਦਾ ਵੀ ਸਰੀਰ ਦੇ ਵਿੱਚ ਗਰਮੀ ਨਹੀਂ ਪੈਦਾ ਹੋਣ ਦਿੰਦੀ, ਵਾਧੂ ਗਰਮੀ ਹੁੰਦੀ ਜਿਹੜੀ ਉਹਨੂੰ ਨਹੀਂ ਪੈਦਾ ਹੋਣ ਦਿੰਦੀ, ਤੇ ਚਮੜੀ ਰੋਗਾਂ ਦੇ ਵਿੱਚ ਲਾਭਕਾਰੀ ਹੁੰਦੀ ਆ, ਤੇ ਵੱਡੀ ਗੱਲ ਪੇਟ ਦੇ ਰੋਗਾਂ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਜਿਸ ਬੰਦੇ ਨੂੰ ਪੇਟ ਦੇ ਰੋਗ ਹੋਣਗੇ ਉਹਨੂੰ ਸੈਕਸੁਅਲ ਪ੍ਰੋਬਲਮ ਹੋਣੀ ਹੋਣੀ ਆ, ਤੇ ਇਹ ਪੇਟ ਦੇ ਰੋਗਾਂ ਨੂੰ ਠੀਕ ਕਰਦਾ। ਤੇ ਵੱਡੀ ਗੱਲ ਤੇਜ਼ਾਬ ਜਿਹਦੇ ਬਣਦਾ, ਐਸਿਡਿਟੀ ਬਣਦੀ ਆ, ਐਸਿਡ ਬਣਦਾ, ਉਹਨੂੰ ਵੀ ਠੀਕ ਕਰਦੀ ਆ ਮਲੱਠੀ। ਇਸੇ ਕਰਕੇ ਇਹਦੇ ਵਿੱਚ ਐਡ ਕਰੀ ਜਾਂਦੀ ਆ। ਇਹ ਫਾਰਮੂਲਾ ਇਸ ਹਿਸਾਬ ਨਾਲ ਡਿਜ਼ਾਈਨ ਕਰਿਆ ਵਾ ਵੀ ਇਹਦੇ ਬਹੁਤ ਸਾਰੇ ਲਾਭ ਹੁੰਦੇ ਆ। ਤੇ ਇੱਧਰ ਮੈਂ ਜਿਹੜਾ ਤੁਹਾਨੂੰ ਨਾਲ ਦੀ ਨਾਲ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਕੜਾਹੀ ਦੇ ਵਿੱਚ ਜਿਹੜੀ ਮੈਂ ਹੁਣ ਪਾਈ ਆ ਜੜੀ ਬੂਟੀਆਂ, ਇਹ ਕਿਸੇ ਨੇ ਮੇਰੇ ਤੋਂ ਸਪੈਸ਼ਲ ਤਿਆਰ ਕਰਵਾਈ ਸੀ। ਇਹ ਜੜੀ ਬੂਟੀਆਂ ਅਲੱਗ ਸੀਗੀਆਂ, ਅਲੱਗ ਭਸਮਾਂ ਸੀ ਕੁਛ ਇਹਦੇ ਵਿੱਚ ਜੜੀ ਬੂਟੀਆਂ ਸੀ, ਉਹ ਅਲੱਗ ਤੋਂ ਪਾਈਆਂ ਸੀਗੀਆਂ, ਤੇ ਇਹ ਉਹਨਾਂ ਨੇ ਕਿਸੇ ਨੇ ਸਪੈਸ਼ਲ ਤਿਆਰ ਕਰਵਾਈ ਸੀ। ਇਹ ਨਹੀਂ ਤੁਸੀਂ ਪਾਉਣੀਆਂ, ਤੁਸੀਂ ਸੋਚੋਗੇ ਵੀ ਇਹ ਬਾਅਦ ਦੇ ਵਿੱਚ ਕੀ ਐਡ ਕਰਿਆ। ਇਹ ਉਹਨਾਂ ਲਈ ਸਪੈਸ਼ਲ ਐਡ ਕਰਿਆ ਗਿਆ ਸੀ ਕਿਉਂਕਿ ਇਹਦੇ ਵਿੱਚ ਭਸਮਾਂ ਸੀਗੀਆਂ, ਤੇ ਇਹ ਨਹੀਂ ਤੁਸੀਂ ਐਡ ਕਰਨੀਆਂ, ਤੁਸੀਂ ਆਪਣੀ ਨਾਰਮਲ ਜਿਹੜੀ ਖੁਰਾਕ ਹੈ ਇਹੀ ਤਿਆਰ ਕਰਨੀ ਹੈ। ਤੇ ਹਾਂ, ਜੇ ਕਿਸੇ ਨੇ ਐਕਸਟਰਾ ਤਿਆਰ ਕਰਵਾਉਣੀ ਹੁੰਦੀ ਆ ਉਹ ਸਾਡੇ ਤੋਂ ਤਿਆਰ ਕਰਵਾ ਸਕਦਾ ਹੁੰਦਾ, ਫਿਰ ਉਹਨਾਂ ਦੇ ਸਰੀਰ ਦੇ ਅਨੁਸਾਰ ਤਿਆਰ ਕਰੀ ਜਾਂਦੀ ਹੁੰਦੀ ਆ। ਤੇ ਅੱਗੇ ਆ ਗਏ ਤੇ ਆਪਾਂ ਅੱਗੇ ਗੱਲ ਕਰਦੇ ਆ ਵੀ ਤੁਲਸੀ ਦੇ ਬੀਜ। ਜਿਹੜੇ ਤੁਲਸੀ ਦੇ ਬੀਜ ਹੁੰਦੇ ਆ ਇਹ ਪੇਟ ਨੂੰ ਠੰਡਾ ਕਰਦੇ ਆ, ਹਾਜ਼ਮੇ ਨੂੰ ਸੁਧਾਰਦੇ ਆ, ਤੇ ਵਜਨ ਜੇ ਤੁਹਾਡਾ ਵੱਧ ਰਿਹਾ ਉਹਨੂੰ ਵੀ ਠੀਕ ਕਰਦੇ ਆ, ਤੇ ਜਿਹੜਾ ਤੁਹਾਡਾ ਬਲੱਡ ਦਾ ਸਰਕੂਲੇਸ਼ਨ ਹੁੰਦਾ ਉਹਨੂੰ ਵੀ ਠੀਕ ਕਰਦੇ ਆ।
ਤੇ ਇਸ ਤੋਂ ਅੱਗੇ ਆ ਜਾਂਦੀ ਆ ਲਾਜਵੰਤੀ। ਲਾਜਵੰਤੀ ਹੁੰਦੀ ਜਿਹੜੀ ਜਿੰਨੀ ਵੀ ਕਮਜ਼ੋਰੀ ਹੁੰਦੀ ਆ, ਉਹ ਸਾਰੇ ਸਰੀਰ ਦੇ ਵਿੱਚੋਂ ਕਮਜ਼ੋਰੀ ਨੂੰ ਕੱਢਦੀ ਆ ਤੇ ਨਰਵਸ ਸਿਸਟਮ ਨੂੰ ਠੀਕ ਕਰਦੀ ਆ। ਜਿਹੜਾ ਤੁਹਾਡਾ ਖੂਨ ਜਦੋਂ ਸਾਫ਼ ਹੁੰਦਾ, ਨਰਵਸ ਸਿਸਟਮ ਤੁਹਾਡਾ ਠੀਕ ਹੁੰਦਾ, ਤਾਂ ਹੀ ਤੁਹਾਨੂੰ ਸਹੀ ਸੁਨੇਹਾ ਪਹੁੰਚਦਾ ਵਾ। ਨਹੀਂ, ਜੇ ਤੁਹਾਡਾ ਨਰਵਸ ਸਿਸਟਮ ਨਾ ਠੀਕ ਹੋਵੇ ਤਾਂ ਤੁਸੀਂ ਸੈਕਸੁਅਲ ਵੀਕਨੈਸ ਤੁਹਾਨੂੰ ਆਉਣੀ ਆਉਣੀ ਆ। ਇਸ ਤੋਂ ਅੱਗੇ ਆ ਜਾਂਦੇ ਆ ਲਸੂੜੇ, ਜਿਹਨੂੰ ਆਪਾਂ ਨਸੂੜੇ ਕਹਿੰਦੇ ਆ ਪੰਜਾਬੀ ਦੇ ਵਿੱਚ। ਇਸ ਤੋਂ ਇਲਾਵਾ ਤੁੱਕੇ ਅਤੇ ਬੀਜਬੰਦ ਪਾਇਆ ਜਾਂਦਾ ਤੇ ਇਸ ਤਰ੍ਹਾਂ ਤੁਸੀਂ ਆਪਦੇ ਘਰ ਇਹਨੂੰ ਤਿਆਰ ਕਰ ਸਕਦੇ ਹੋ। ਜੇ ਕਿਸੇ ਨੂੰ ਜ਼ਿਆਦਾ ਪ੍ਰੋਬਲਮ ਆ, ਜ਼ਿਆਦਾ ਦਿੱਕਤ ਆ ਰਹੀ ਆ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਨੰਬਰ ਦਿੱਤਾ ਗਿਆ ਵਾ ਤੇ ਤੁਸੀਂ ਡਿਟੇਲ ਦੇ ਵਿੱਚ ਆਪਣੀ ਲਈ ਮੇਰੇ ਤੋਂ ਤਿਆਰ ਕਰਵਾ ਸਕਦੇ ਹੋ ਦਵਾਈ। ਤੇ ਕਿਉਂਕਿ ਕਈ ਵਾਰੀ ਜ਼ਿਆਦਾ ਦਿੱਕਤ ਹੁੰਦੀ ਹੈ ਕਿਸੇ ਨੂੰ, ਤਾਂ ਉਹਨਾਂ ਨੂੰ ਫਿਰ ਅਲੱਗ ਦਵਾਈ ਤਿਆਰ ਕਰਨੀ ਪੈਂਦੀ ਆ ਉਹਨਾਂ ਦੇ ਸਰੀਰ ਦੀ ਸਥਿਤੀ ਦੇ ਅਨੁਸਾਰ। ਪਰ ਜਿੰਨਾ ਵੀਰਾਂ ਨੂੰ ਕੋਈ ਨਾਰਮਲ ਕਮਜ਼ੋਰੀ ਆ, ਤਾਂ ਤੁਸੀਂ ਇਹਨੂੰ ਵਰਤੋ ਤੇ ਸੌ ਪਰਸੈਂਟ ਰਿਜ਼ਲਟ ਆਉਂਦਾ। ਘੱਟੋ ਘੱਟ ਤਿੰਨ ਤੋਂ ਛੇ ਮਹੀਨੇ ਨੂੰ ਵਰਤਣਾ ਤੇ ਇੱਕ ਮਹੀਨਾ ਪਰਹੇਜ਼ ਰੱਖਣਾ ਪਹਿਲਾਂ ਤੁਸੀਂ, ਤੇ ਤਿੰਨ ਤੋਂ ਛੇ ਮਹੀਨੇ ਵਰਤਣਾ। ਤਿੰਨ ਗ੍ਰਾਮ ਤੋਂ ਲੈ ਕੇ ਤੁਸੀਂ ਪੰਜ ਗ੍ਰਾਮ ਇੱਕ ਟਾਈਮ 'ਚ ਵਰਤ ਸਕਦੇ ਹੋ, ਅੱਧਾ ਚਮਚ ਜਿਸ ਤਰ੍ਹਾਂ ਮੈਂ ਦਿਖਾ ਰਿਹਾ, ਇੰਨੀ ਤੁਸੀਂ ਵਰਤ ਸਕਦੇ ਹੋ। ਤੇ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਲੱਖਾਂ ਲੋਕਾਂ ਦਾ ਫਾਇਦਾ ਹੋਊਗਾ ਇਸ ਨਾਲ।